ਸੰਗਰੂਰ ਤੇ ਬਰਨਾਲਾ 'ਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਕਿਵੇਂ ਦੇਖ ਰਹੇ ਨੇ। ਸਰ, ਸੀਬੀਆ ਸਾਹਿਬ ਦੇ ਆਉਣ ਨਾਲ ਤੁਹਾਨੂੰ ਕੀ ਫਰਕ ਪੈਣ ਜਾ ਰਿਹਾ, ਕਿਉਂਕਿ ਤਿੰਨਾਂ ਚਾਰਾਂ ਕਨਸਟੀਟਿਊਂਸੀਆਂ 'ਚ ਉਹਨਾਂ ਦਾ ਪ੍ਰਭਾਵ ਆ?
ਦੇਖੋ, ਸੁਰਿੰਦਰਪਾਲ ਸਿੰਘ ਸੀਬੀਆ ਇੱਕ ਬਹੁਤ ਅੱਛੇ ਇਨਸਾਨ ਹੈ ਔਰ ਮੈਂ ਇਹ ਕਹਿ ਸਕਦਾ ਕਿ ਉਹ ਦੋਨੇ ਜ਼ਿਲ੍ਹਿਆਂ 'ਚ ਕਾਂਗਰਸ ਦਾ ਬਹੁਤ ਵੱਡੀ ਤਾਕਤ ਸੀ। ਥੰਮ ਕਹਿ ਸਕਦੇ ਹਾਂ ਕਿ ਜਿੰਨੀ ਕੰਮ ਉਹਨੇ ਕੀਤਾ ਹੈ, ਹੋਰ ਨਹੀਂ ਹੋ ਸਕਦਾ, ਤੇ ਸਾਡੇ ਆਉਣ ਨਾਲ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਲੱਗਿਆ ਔਰ ਸਾਨੂੰ ਵੱਡੀ ਤਾਕਤ ਮਿਲੇਗੀ।
ਮਲਕੀਤ ਸਿੰਘ ਕੀਤੂ ਦਾ ਬੇਟਾ ਜਿਹੜਾ ਕਾਂਤਾ, ਉਹ ਕਾਫੀ ਵਿਰੋਧ ਕਰ ਰਿਹਾ। ਕੱਲ ਉਹਨਾਂ ਨੇ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ, ਤੁਸੀਂ ਉਹਨੂੰ ਮੈਨੇਜ ਕਰ ਰਹੇ ਹੋ?
ਨਹੀਂ, ਉਹ ਕੋਈ ਵਿਰੋਧ ਨਹੀਂ ਕਰੇਗਾ। ਉਹ ਕੱਲ ਮੇਰੇ ਨਾਲ ਹੀ ਸੀਗਾ, ਉਹਨੇ ਕੋਈ ਵਿਰੋਧ ਨਹੀਂ ਕਰਨਾ। ਉਹ ਹੱਕ ਸੀ ਉਹਦਾ ਮੰਗਣ ਦਾ ਤੇ ਉਹਨੇ ਆਪਦੀ ਮੰਗ ਕਰੀ ਹੈ ਤੇ ਉਹਨੂੰ ਕਹਿ ਦਿੱਤਾ ਵੀ ਤੈਨੂੰ ਐਡਜਸਟਮੈਂਟ ਸਰਕਾਰ ਕੋਲ ਬੜੀਆਂ ਐਡਜਸਟ।
ਤੁਸੀਂ ਮਨਾ ਲਿਆ ਕਾਂਤਾ, ਹੁਣ ਮੰਨ ਗਏ ਨੇ?
ਬਿਲਕੁਲ ਬਿਲਕੁਲ, ਨਾਲ ਚੱਲੇਗਾ, ਪਾਰਟੀ ਦੇ ਨਾਲ ਤੁਰੇਗਾ।
ਇਹ ਕਿਹਾ ਜਾ ਰਿਹਾ ਕਿ ਜਿਵੇਂ ਕਾਂਗਰਸ 'ਚ ਇਹ ਗੱਲ ਚੱਲਦੀ ਹੈ ਕਿ ਕਾਂਗਰਸ ਦਾ ਅਕਾਲੀਕਰਨ ਹੋ ਰਿਹਾ, ਬਹੁਤ ਸਾਰੇ ਅਕਾਲੀ ਆਏ, ਹੁਣ ਇਸ ਤਰ੍ਹਾਂ ਦਾ ਸਵਾਲ ਅਕਾਲੀ ਦਲ 'ਚ ਵੀ ਉੱਠ ਰਿਹਾ ਕਿ ਬਹੁਤ ਸਾਰੇ ਕਾਂਗਰਸੀ ਇੱਧਰ ਨੂੰ ਆ ਰਹੇ ਨੇਗੇ, ਅਕਾਲੀ ਦਲ ਦਾ ਤਾਂ ਨਹੀਂ ਕਾਂਗਰਸੀਕਰਨ ਹੋ ਰਿਹਾ ਕਿਤੇ?
ਨਹੀਂ, ਕਾਂਗਰਸ ਜਿਹੜੇ ਗਏ ਨੇ, ਸਾਨੂੰ ਕਿਸੇ ਨੂੰ ਟਿਕਟ ਤਾਂ ਉਹਨਾਂ ਨੇ ਦਿੱਤਾ ਨਹੀਂ। ਉਹਦਾ ਸਾਰੇ ਭੱਜ ਕੇ ਸਾਡੇ ਕੋਲ ਵਾਪਸ ਆਉਣਗੇ।
ਇਹ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ ਨਾ ਕਿ ਕਾਂਗਰਸ ਦਾ ਅਕਾਲੀਕਰਨ ਹੋ ਰਿਹਾ, ਹੁਣ ਬਹੁਤ ਸਾਰੇ ਕਾਂਗਰਸੀ ਅਕਾਲੀ ਦਲ 'ਚ ਆ ਰਹੇ ਨੇ।
ਨਹੀਂ, ਬਹੁਤ ਤਾਂ ਨਹੀਂ, ਅਸੀਂ ਤਾਂ ਉਹ ਚੁਣਵੇਂ ਜਿਹੇ ਲੈ ਰਹੇ ਹਾਂ, ਜਿਹੜੇ ਬਹੁਤ ਜਿੱਤਣ ਵਾਲੇ ਜਾਂ ਜਿਨ੍ਹਾਂ ਦਾ ਬਹੁਤ ਵੱਡਾ ਪ੍ਰਭਾਵ ਆ, ਉਹਨਾਂ ਨੂੰ ਲੈ ਰਹੇ ਹਾਂ। ਉਹ ਤਾਂ ਹਰੇਕ ਨੂੰ ਲੈ ਰਹੇ ਨੇ।
ਇਹ ਸਭ ਬਗਾਵਤਾਂ ਹਰ ਪਾਰਟੀ 'ਚ ਹੋ ਰਹੀਆਂ ਨੇ, ਆਮ ਆਦਮੀ ਪਾਰਟੀ 'ਚ ਵੀ ਹੋਈਆਂ, ਅਕਾਲੀ ਦਲ 'ਚ ਵੀ, ਕਾਂਗਰਸ 'ਚ ਵੀ। ਤੁਸੀਂ ਕੀ ਦੇਖਦੇ ਹੋਗੇ ਕਿ ਇਸ ਚੋਣ ਦੇ ਅੰਦਰ ਕਿੰਨਾ ਕੁ ਅਸਰ ਰਹੂਗਾ ਇਸ ਗੱਲ ਦਾ, ਕਿਉਂਕਿ ਤੁਹਾਡੀ ਪਾਰਟੀ 'ਚ ਵੀ ਕਾਫੀ ਕੁਝ ਵਿਰੋਧ ਹੋ ਰਿਹਾ?
ਨਹੀਂ, ਕੁਛ ਨਹੀਂ, ਸਾਡੀ ਪਾਰਟੀ 'ਚ ਕੋਈ ਇੰਨਾ ਵਿਰੋਧ ਨਹੀਂ ਹੋ ਰਿਹਾ। ਸਾਡੀ ਬਾਈਕ ਇਕੱਲੀ ਪਾਰਟੀ ਹੈ ਜਦੋਂ ਅਸੀਂ ਇਹ ਕਹਿ ਸਕਦੇ ਹਾਂ ਉੱਪਰਲੇ ਲੈਵਲ ਤੇ ਕੋਈ ਸਾਡੇ 'ਚ ਮੁਖਾਲਫਤ ਨਹੀਂ ਹੈ, ਲੇਕਿਨ ਬਾਕੀ ਪਾਰਟੀਆਂ 'ਚ ਜ਼ਿਆਦਾ ਹੈ।
ਇਹ ਵਿਸ਼ਵਾਸ ਪਾਤਰ ਸੀਗੇ, ਜੇ ਅਸੀਂ ਕਹੀਏ ਸ਼ੇਰ ਸਿੰਘ ਘੁਬਾਇਆ ਵਿਸ਼ਵਾਸ ਪਾਤਰ ਸੀ ਸੁਖਬੀਰ ਸਿੰਘ ਬਾਦਲ ਦੇ, ਉਹ ਪਾਰਟੀ ਉਹਨਾਂ ਦੇ ਬੇਟੇ ਉਹ ਕਰ ਰਹੇ ਨੇ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹਦਾ ਨੁਕਸਾਨ ਹੋ ਸਕਦਾ ਗਾ?
ਬੇਟੇ ਆਪਸ 'ਚ ਵੀ ਲੜ ਰਹੇ ਨੇ, ਟਿਕਟਾਂ ਪਿੱਛੇ ਵੀ ਮਾਂ ਨਾ ਪਿਓ ਪੁੱਤ ਲੜ ਰਹੇ ਨੇ। ਬਹੁਤ ਬਹੁਤ ਜਿਵੇਂ ਕਾਂਗਰਸ 'ਚ ਵੀ ਹੈ, ਕੋਈ ਸਾਡੇ ਨੂੰ ਵੀ ਸੋਚ ਰਹੇ ਨੇ। ਇਸ ਕਰਕੇ ਉਹ ਪਿਓ ਪੁੱਤਾਂ ਦੀ ਕੋਈ ਝਗੜਾ ਹੋਇਆ, ਉਹ ਤਾਂ ਨਹੀਂ ਛੱਡ ਕੇ ਜਾ ਰਹੇ ਅਕਾਲੀ ਦਲ।
ਹੁਣ ਕੀ ਲੱਗਦਾ ਗਾ, ਬਰਨਾਲੇ 'ਚ ਤਿੰਨ ਸੀਟਾਂ ਨੇ, ਤੁਹਾਨੂੰ ਕੀ ਲੱਗਦਾ ਬਰਨਾਲੇ ਤੇ ਸੰਗਰੂਰ ਦੀਆਂ ਕਿੰਨੀਆਂ ਸੀਟਾਂ ਦੇ ਉੱਤੇ ਅਕਾਲੀ ਦਲ ਮਜ਼ਬੂਤ ਹੈਗਾ?
ਉਹਨਾਂ ਨੂੰ ਤਾਂ ਵੱਧ ਤੋਂ ਵੱਧ ਇੱਕ ਅੱਧੀ ਆ ਸਕਦੇ, ਹੋਰ ਨਹੀਂ ਕੋਈ ਆਉਂਦੀ ਉੱਥੋਂ ਦੋਨੇ ਜ਼ਿਲ੍ਹਿਆਂ 'ਚ।
ਰਜਿੰਦਰ ਦੀਪਾ ਬਾਰੇ ਵੀ ਸੁਣਿਆ ਸੀ ਕਿ ਰਜਿੰਦਰ ਦੀਪਾ ਵੀ ਤੁਹਾਡੇ ਇੰਟਰਸਟ ਸੀ, ਇਹੋ ਜਿਹੀ ਵੀ ਕੋਈ ਗੱਲ ਸੀ?
ਅਜੇ ਤੱਕ ਤਾਂ ਸਾਡੇ ਕੋਲ ਕੋਈ ਗੱਲ ਨਹੀਂ।
ਅੱਜ ਮੰਨਿਆ ਜਾ ਰਿਹਾ ਸੀ ਪ੍ਰੈਸ ਕਾਨਫਰੰਸ ਇਸੇ ਕਰਕੇ ਲੇਟ ਹੋ ਗਈ ਕਿਉਂਕਿ ਦੀਪਾ ਨੂੰ ਆਉਂਦੇ ਆਉਂਦੇ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਰੋਕ ਲਿਆ।
ਨਹੀਂ, ਉਹ ਤਾਂ ਇਹ ਗੁਪਤਾ ਜੀ ਆਏ ਸੀ, ਇਹਨਾਂ ਨੂੰ ਵੇਟ ਕਰ ਰਹੇ ਸੀ, ਜਹਾਜ਼ ਆ ਰਿਹਾ ਸੀ, ਇਹਨਾਂ ਦਾ ਲੇਟ ਹੋ ਗਿਆ।
ਗੁਪਤਾ ਸਾਹਿਬ ਬਾਰੇ ਕਾਫੀ ਜ਼ਿਆਦਾ ਇਹ ਕਿਹਾ ਜਾਂਦਾ ਸੀ ਕਿ ਉਹ ਇਲੈਕਸ਼ਨ ਲੜਨਗੇ, ਸੁਖਬੀਰ ਜੀ ਨੇ ਅਨਾਉਂਸ ਵੀ ਕਰਤਾ ਸੀਗਾ।
ਉਹਨਾਂ ਦੀ ਬਹੁਤੀ ਸਿਹਤ ਵੀ ਨਹੀਂ, ਉਹਨਾਂ ਦਾ ਕੰਮ ਵੀ ਨਹੀਂ ਅਲਾਊ ਕਰਦਾ। ਉਹਨਾਂ ਨੇ ਆਪ ਹੀ ਕਿਹਾ ਕਿ ਮੇਰੇ ਲਈ ਮੁਸ਼ਕਲ ਹੈ।
ਸੋ ਇਹ ਸਨ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਕਹਿਣਾ ਕਿ ਸੀਬੀਆ ਦੇ ਆਉਣ ਨਾਲ ਸੰਗਰੂਰ ਤੇ ਬਰਨਾਲਾ 'ਚ ਕਾਫੀ ਮਜ਼ਬੂਤ ਹੋਏਗਾ ਅਕਾਲੀ ਦਲ ਔਰ ਉਹਨਾਂ ਦਾ ਇਹ ਦਾਅਵਾ ਗਾ ਕਿ ਇਹਨਾਂ ਸੀਟਾਂ ਦੇ ਉੱਤੇ ਅਕਾਲੀ ਦਲ ਆਪਣੀ ਜਿੱਤ ਦਰਜ ਕਰੇਗਾ, ਬਹੁਤ ਘੱਟ ਸੀਟਾਂ ਕਾਂਗਰਸ ਨੂੰ ਆਉਣਗੀਆਂ ਔਰ ਇਹ ਵੀ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਬਗਾਵਤ ਦਾ ਅਕਾਲੀ ਦਲ ਤੇ ਕੋਈ ਅਸਰ ਨਹੀਂ ਹੋਏਗਾ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.